ਜੁਲਾਈ ਦਾ ਮਹੀਨਾ ਚੱਲ ਰਿਹਾ ਤੇ ਇਸ ਟਾਈਮ ਤੇ ਅੰਬਾਂ ਦਾ ਸੀਜ਼ਨ ਹੈਗਾ ਤੇ ਅੰਬ ਆਪਾਂ ਖੋਲ ਕੇ ਦੇਖਿਆ ਸੀਗਾ। ਜਿੱਦਾਂ ਹੁਣ ਆਪਾਂ ਘਰੇ ਕਈ ਵਾਰੀ ਅੰਬ ਲੈ ਆਉਂਦੇ ਆਂਗੇ, ਬਿਲਕੁਲ ਉੱਪਰੋਂ ਸਹੀ ਅੰਬ ਪਏ ਨੇਗੇ, ਉੱਪਰੋਂ ਦੇਖਣ ਨੂੰ ਬਿਲਕੁਲ ਵਧੀਆ ਲੱਗਦੇ ਨੇਗੇ, ਪਰ ਕਈ ਵਾਰੀ ਆਪਾਂ ਘਰੇ ਲਿਆਣੇ ਤੇ ਬੱਚੇ ਸਿੱਧੇ ਹੀ ਚੂਪ ਜਾਂਦੇ ਆ ਅੰਬ। ਸੋ ਮੈਂ ਤੁਹਾਨੂੰ ਦਿਖਾਣਾ, ਅੰਬ ਦੇ ਵਿੱਚ ਦੇਖੋ ਕੀੜੇ, ਇਸ ਤਰ੍ਹਾਂ ਕੀੜੇ ਨੇਗੇ। ਤਾਂ ਜੇਕਰ ਤੁਸੀਂ ਅੰਬ ਨੂੰ ਖਾਣਾ ਹੈ ਤਾਂ ਛਿੱਲ ਕੇ ਖਾਣਾਗਾ, ਦੇਖ ਕੇ ਚੈੱਕ ਕਰਕੇ ਕਿ ਇਹਦੇ ਵਿੱਚ ਕੀੜੇ ਨਾ ਹੋਣ, ਕਿਤੇ ਇਹ ਨਾ ਹੋਵੇ ਅੰਬ ਖਾਂਦੇ ਖਾਂਦੇ ਕੋਈ ਬਿਮਾਰੀ ਲਵਾ ਲਵੋ। ਤੇ ਜਿਹੜੇ ਵੈਜੀਟੇਰੀਅਨ ਹੈਗੇ ਉਹ ਤਾਂ ਖਾਸ ਕਰਕੇ ਇਸ ਗੱਲ ਦਾ ਖਿਆਲ ਰੱਖਣ। ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਸ਼ੇਅਰ ਕਰੋ, ਹਰ ਕਿਸੇ ਤੱਕ ਇਸ ਵੀਡੀਓ ਨੂੰ ਭੇਜੋ ਤਾਂ ਕਿ ਹਰ ਕੋਈ ਇਸ ਚੀਜ਼ ਤੋਂ ਸਾਵਧਾਨ ਹੋਵੇ ਤੇ ਇਸ ਤਰ੍ਹਾਂ ਦੇ ਅੰਬ ਨਾ ਖਾਵੇ। ਬਾਹਰੋਂ ਦੇਖਣ ਨੂੰ ਅੰਬ ਠੀਕ ਲੱਗਦੇ ਨੇਗੇ ਮਾਰਕੀਟ ਦੇ ਵਿੱਚ ਜੋ ਆਪਾਂ ਨੂੰ ਮਿਲਦੇ ਅੱਜ ਕੱਲ। ਸੋ ਤੁਸੀਂ ਦੇਖ ਸਕਦੇ ਹੋ, ਇਹ ਵੀ ਅੰਬ ਦੇਖਣ ਨੂੰ ਵਧੀਆ ਲੱਗਦਾਗਾ, ਬਟ ਜਦੋਂ ਆਪਾਂ ਨੂੰ ਵਿੱਚੋਂ ਖੋਲਦੇ ਆਂਗੇ ਤਾਂ ਬਿਲਕੁਲ ਇਸੇ ਤਰ੍ਹਾਂ ਹੀ ਕੀੜੇ ਨਿਕਲਦੇ ਹੈਗੇ, ਜਿਸ ਤਰ੍ਹਾਂ ਇਸ ਦੇ ਵਿੱਚ ਘੁੰਮ ਰਹੇ ਆ, ਤੁਸੀਂ ਦੇਖ ਸਕਦੇ ਹੋਗੇ। ਸੋ ਆਪਣੇ ਬੱਚਿਆਂ ਦਾ ਤੇ ਆਪਣੀ ਸਿਹਤ ਦਾ ਖਿਆਲ ਰੱਖੋ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ।